ਜੱਗੂ ਨੇ ਕਰ ਲਈ ਬਦਲੇ ਦੀ ਤਿਆਰੀ। ਜੱਗੂ ਦੇ ਗੁਰਗੇ ਕਰਨ ਲੱਗੇ ਸੀ ਵੱਡਾ ਕਾਂਡ। ਪੁਲਿਸ ਨੇ ਫੇਰਤਾ ਜੱਗੂ ਦੇ ਪਲਾਨ ਤੇ ਪਾਣੀ। ਜਿਸ ਦਾ ਡਰ ਸੀ ਉਹੀ ਗੱਲ ਹੋਈ। ਜੱਗੂ ਨੇ ਬਦਲਾ ਲੈਣ ਦੀ ਕਰ ਲਈ ਸੀ ਤਿਆਰੀ, ਪਰ ਪੁਲਿਸ ਨੇ ਉਸ ਦੀ ਸਾਰੀ ਪਲੈਨਿੰਗ ਤੇ ਪਾਣੀ ਫੇਰ ਦਿੱਤਾ। ਤੁਸੀਂ ਵੇਖ ਰਹੇ ਹੋ ਕ੍ਰਾਈਮ ਚਾਰਟ, ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ ਤੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੱਗੂ ਦੇ ਬਦਲੇ ਦੀ। ਜੀ ਹਾਂ, jaggu bhagwanpuria gangster ਦੀ ਦੁਨੀਆ ਦਾ ਵੱਡਾ ਨਾਮ, ਪੰਜਾਬ ਦੇ ਗੁਰਦਾਸਪੁਰ ਦੇ ਇੱਕ ਪਿੰਡ ਭਗਵਾਨਪੁਰ ਤੋਂ ਜੰਮਿਆ jaggu bhagwanpuria, ਜਿਸ ਦੀ ਬੀਤੇ ਕੁਝ ਦਿਨ ਪਹਿਲਾਂ ਹੀ ਮਾਂ ਦਾ ਕਤਲ ਕਰ ਦਿੱਤਾ ਗਿਆ। ਜਦਕਿ ਜੋ ਗੈਂਗਸਟਰਾਂ ਨੇ ਕਤਲ ਕੀਤਾ ਐਂਟੀ ਗਰੁੱਪ ਦੇ, ਉਹਨਾਂ ਨੇ ਕਿਹਾ ਕਿ ਅਸੀਂ ਉਹਦੇ ਦੀ ਮਾਤਾ ਨੂੰ ਮਾਰਨਾ ਨਹੀਂ ਸੀ, ਉਹ ਗਲਤੀ ਨਾਲ ਹੋ ਗਿਆ। ਪਰ ਹੁਣ ਇਸੇ ਤੇ ਹੀ ਗੱਲਾਂ ਸ਼ੁਰੂ ਹੋਈਆਂ ਕਿ ਜੱਗੂ ਬਦਲਾ ਲਏਗਾ, ਤਾਂ ਜੱਗੂ ਨੇ ਬਦਲੇ ਦੀ ਤਿਆਰੀ ਪੂਰੀ ਕਰ ਲਈ ਸੀ, ਜੋ ਆਖਿਰਕਾਰ ਬੀਤੇ ਕੱਲ ਸਾਹਮਣੇ ਆਈ। ਜੱਗੂ ਦੀ ਗੈਂਗ ਵੱਲੋਂ ਮਾਤਾ ਦੇ ਕਤਲ ਦਾ ਬਦਲਾ ਲੈਣ ਲਈ ਵੱਡੀ ਪਲੈਨਿੰਗ ਕੀਤੀ ਗਈ, ਜਿਸ ਦੇ ਵਿੱਚ ਕੁਝ 5 ਤੋਂ 7 ਗੈਂਗਸਟਰ ਸ਼ਾਮਲ ਹੋ ਕੇ ਟੀਮ ਬਣਾਈ ਤੇ ਟੀਮ ਬਣਾ ਕੇ ਐਂਟੀ ਗਰੁੱਪ ਨੂੰ ਟਾਰਗੇਟ ਕਿਲਿੰਗ ਲਈ ਪਲੈਨਿੰਗ ਕਰਨੀ ਅੱਗੇ ਸ਼ੁਰੂ ਕਰ ਦਿੱਤੀ, ਜਿਸ ਦਾ ਕਾਂਡ ਹੋਣ ਹੀ ਵਾਲਾ ਸੀ ਤੇ ਵਿੱਚ ਆ ਗਈ Punjab Police, ਕਿਉਂਕਿ ਇਸ ਸਾਰੇ ਮਸਲੇ ਦੇ ਉੱਤੇ Punjab Police ਬਹੁਤ ਹੀ ਗੰਭੀਰਤਾ ਦੇ ਨਾਲ ਲਗਾਤਾਰ ਜਾਂਚ ਕਰ ਰਹੀ ਸੀ ਤੇ ਕੱਲੇ-ਕੱਲੇ ਗੈਂਗਸਟਰ ਦੇ ਉੱਤੇ ਨਜ਼ਰ ਰੱਖੀ ਹੋਈ ਸੀ। ਆਖਿਰਕਾਰ ਜੱਗੂ ਭਗਵਾਨਪੁਰੀਏ ਦੇ ਗੈਂਗ ਕੀ ਕੰਮ ਕਰ ਰਹੀ ਹੈ ਤੇ Punjab Police ਨੇ ਇਸ ਦਾ ਖੁਲਾਸਾ ਕੀਤਾ ਤੇ ਡੀਜੀਪੀ ਪੰਜਾਬ ਵੱਲੋਂ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ। ਸਭ ਤੋਂ ਪਹਿਲਾਂ ਉਹ ਦੱਸਦੇ ਹਾਂ। Punjab Police ਦੇ ਅਫੀਸ਼ੀਅਲ ਪੇਜ ਦੇ ਉੱਤੇ ਲਿਖਿਆ ਗਿਆ, ਕਾਊਂਟਰ ਇੰਟੈਲੀਜੈਂਸ ਪੰਜਾਬ ਵੱਲੋਂ ਇੱਕ ਵੱਡੀ ਸਫਲਤਾ ਪ੍ਰਾਪਤ ਕਰਦੇ ਹੋਏ ਬਟਾਲਾ ਪੁਲਿਸ ਅਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਨਾਲ ਸਾਂਝੇ ਆਪਰੇਸ਼ਨ ਦੌਰਾਨ ਟਾਰਗੇਟ ਕਿਲਿੰਗ ਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ, ਜੋ ਕਿ jaggu bhagwanpuria gang ਵੱਲੋਂ ਰਚੀ ਗਈ ਸੀ। 13 ਜੁਲਾਈ ਨੂੰ ਪ੍ਰਾਪਤ ਖੁਫੀਆ ਜਾਣਕਾਰੀ ਆਧਾਰ ਤੇ ਇਹ ਖੁਲਾਸਾ ਹੋਇਆ ਹੈ ਕਿ jaggu bhagwanpuria, ਜੋ ਕਿ ਇਸ ਸਮੇਂ ਅਸਾਮ ਦੀ ਸਿਲਚਰ ਜੇਲ੍ਹ ਵਿੱਚ ਬੰਦ ਹੈ, ਉਸਨੇ ਆਪਣੀ ਮਾਂ ਦੀ ਹੱਤਿਆ ਦਾ ਬਦਲਾ ਲੈਣ ਲਈ ਆਪਣਾ ਨੈਟਵਰਕ ਸਰਗਰਮ ਕਰ ਲਿਆ ਸੀ। ਵਿਰੋਧੀ ਗੈਂਗ ਦੇ ਮੈਂਬਰਾਂ ਨੂੰ ਨਿਸ਼ਾਨਾ ਬਣਾਉਣ ਲਈ ਫੋਟੋਆਂ ਵੀ ਸਾਂਝੀਆਂ ਕੀਤੀਆਂ ਗਈਆਂ ਸਨ। ਸਭ ਤੋਂ ਪਹਿਲਾਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਮਹਿਕਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ, ਜਿਸ ਦੀ ਪੁੱਛਗਿੱਛ ਤੋਂ ਬਾਅਦ ਪਿੰਡ ਸ਼ਾਹਬਾਦ ਤੋਂ ਸਿਕੰਦਰ ਕੁਮਾਰ ਉਰਫ ਗੋਲਾ ਅਤੇ ਓਂਕਾਰਪ੍ਰੀਤ ਉਰਫ ਜਸ਼ਨ ਨੂੰ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਗਗਨਦੀਪ ਉਰਫ ਗਿਆਨੀ ਅਤੇ ਮੁੱਖ ਕੋਆਰਡੀਨੇਟਰ ਲਵਪ੍ਰੀਤ ਸਿੰਘ ਦੀ ਗ੍ਰਿਫਤਾਰੀ ਹੋਈ। ਬਰਾਮਦਗੀ ਵਿੱਚ ਦੋ ਆਧੁਨਿਕ ਹਥਿਆਰ, PX5 ਪਿਸਤੌਲ ਅਤੇ .32 ਬੋਰ।
ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿ ਲਵਪ੍ਰੀਤ ਸਿੰਘ ਨੇ ਖੁਲਾਸਾ ਕੀਤਾ ਹੈ ਕਿ ਸਾਜ਼ਿਸ਼ USA ਤੋਂ ਹੁਸਨਦੀਪ ਸਿੰਘ ਵੱਲੋਂ ਰਚੀ ਜਾ ਰਹੀ ਸੀ, ਜੋ ਜੱਗੂ ਦਾ ਨੇੜਲਾ ਸਾਥੀ ਹੈ। ਬਟਾਲਾ ਦੇ ਥਾਣਾ ਰੰਗੜ ਨੰਗਲ ਵਿਖੇ FIR ਦਰਜ ਕੀਤੀ ਗਈ ਹੈ ਤੇ ਇਸ 'ਚ ਸਾਜ਼ਿਸ਼ ਪਿੱਛੇ ਅੰਤਰਰਾਸ਼ਟਰੀ ਸੰਚਾਲਕਾਂ ਦਾ ਪਤਾ ਲਗਾਉਣ ਅਤੇ ਵਿਆਪਕ ਅੰਤਰਰਾਸ਼ਟਰੀ ਨੈਟਵਰਕ ਨੂੰ ਖਤਮ ਕਰਨ ਲਈ ਅਗੇਰਲੀ ਜਾਂਚ ਜਾਰੀ ਹੈ। Punjab Police ਸੰਗਠਨ ਅਪਰਾਧ ਨੂੰ ਖਤਮ ਕਰਨ ਅਤੇ ਜਨਤਕ ਸੁਰੱਖਿਆ ਦੀ ਰੱਖਿਆ ਲਈ ਆਪਣੀ ਵਚਨਬੱਧਤਾ ਦੇ ਵਿੱਚ ਦ੍ਰਿੜ ਹੈ। ਤਾਂ ਤੁਸੀਂ ਸੁਣਿਆ, Punjab Police ਵੱਲੋਂ ਇਹ ਸਾਰੀ ਕਹਾਣੀ ਦਾ ਅੰਤ ਕਰ ਦਿੱਤਾ ਗਿਆ, ਯਾਨੀ ਕਿ jaggu bhagwanpuria ਦੇ ਮਾਂ ਦੇ ਕਤਲ ਦੇ ਬਦਲੇ ਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ। ਤੇ ਇਸ ਦੇ ਵਿੱਚ ਵੱਡੀ ਗੱਲ ਇਹ ਕਿ ਇਹ ਸਾਰੀ ਦੀ ਸਾਰੀ ਘਟਨਾ, ਜੋ ਸਾਰੀ ਪਲੈਨਿੰਗ ਹੋ ਰਹੀ ਸੀ, ਉਹ ਬਾਹਰ ਬੈਠੇ ਗੈਂਗਸਟਰਾਂ ਵੱਲੋਂ ਰਚੀ ਜਾ ਰਹੀ ਸੀ, ਯਾਨੀ ਕਿ ਬਾਹਰ ਬੈਠ ਕੇ ਫੰਡਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ ਤੇ ਡਾਇਰੈਕਸ਼ਨਾਂ ਦਿੱਤੀਆਂ ਜਾ ਰਹੀਆਂ ਸੀ ਪੰਜਾਬ ਦੇ ਵਿੱਚ ਜੱਗੂ ਦੀ ਮਾਂ ਦਾ ਬਦਲਾ ਲੈਣ ਦੇ ਲਈ, ਤੇ ਇਸ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ। ਇੱਥੋਂ ਤੱਕ ਟਾਰਗੇਟ ਕਿਲਿੰਗ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਵੀ ਤੱਕ ਸਰਕੂਲੇਟ ਹੋ ਚੁੱਕੀਆਂ ਸੀਗੀਆਂ ਗੈਂਗਸਟਰਾਂ ਨੂੰ ਕਿ ਕਿਹੜੇ-ਕਿਹੜੇ ਬੰਦੇ ਨੂੰ ਕਿੱਥੇ-ਕਿੱਥੇ ਮਾਰਨਾ ਹੈ, ਤੇ ਉਸ ਦੀ ਪਲੈਨਿੰਗ ਚੱਲ ਰਹੀ ਸੀ, ਜਿਸ ਦੇ ਵਿਚਾਲੇ ਹੀ Punjab Police ਨੇ ਇਸ ਦਾ ਖੁਲਾਸਾ ਕਰ ਦਿੱਤਾ। ਤੇ ਹੁਣ ਉਹ ਕੀ ਫੋਟੋਆਂ ਸੀਗੀਆਂ, ਕਿੰਨਾਂ ਦੀਆਂ ਫੋਟੋਜ਼ ਦੇ ਉੱਤੇ ਪਹਿਲੀ ਟਾਰਗੇਟ ਕਿਲਿੰਗ ਕੀਤੀ ਜਾਣੀ ਸੀ, ਉਸ ਦਾ ਖੁਲਾਸਾ ਹੋਣਾ ਬਾਕੀ ਹੈ। ਪੁਲਿਸ ਨੇ ਸੁਰੱਖਿਆ ਦੇ ਚਲਦੇ ਉਹ ਫੋਟੋਆਂ, ਯਾਨੀ ਕਿ ਜਿਨ੍ਹਾਂ ਨੂੰ ਟਾਰਗੇਟ ਕਰਨਾ ਸੀਗਾ, ਉਹਨਾਂ ਦੀਆਂ ਫੋਟੋਜ਼ ਨੂੰ ਜਨਤਕ ਨਹੀਂ ਕੀਤਾ ਹੈ ਸੁਰੱਖਿਆ ਦੇ ਮੱਦੇਨਜ਼ਰ ਰੱਖਦੇ ਹੋਏ। ਤੇ ਹੁਣ ਇਹ ਗੱਲ ਇੱਕ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ jaggu bhagwanpuria ਦਾ ਜਿਹੜਾ ਬਦਲਾ ਲੈਣ ਦਾ ਇੱਕ ਪਲੈਨਿੰਗ ਸੀਗੀ, ਉਸ ਨੂੰ ਜਿਹੜਾ ਖਤਮ ਕਰ ਦਿੱਤਾ ਗਿਆ, ਨਾਕਾਮ ਕਰ ਦਿੱਤਾ ਗਿਆ ਤੇ Punjab Police ਨੇ ਪੰਜਾਬ ਦੇ ਵਿੱਚ ਹੋਣ ਵਾਲੀ ਇੱਕ ਗੈਂਗਵਾਰ ਨੂੰ, ਦੁਬਾਰਾ ਤੋਂ ਹੋਣ ਵਾਲੀ ਇੱਕ ਗੈਂਗਵਾਰ ਨੂੰ ਰੋਕਿਆ, ਜਿਹੜੀ ਕਿ ਜਿਸ ਲਈ Punjab Police ਵਧਾਈ ਦੀ ਪਾਤਰ ਵੀ ਬਣ ਜਾਂਦੀ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਗੈਂਗਵਾਰਾਂ ਹੁੰਦੀਆਂ ਜਾ ਰਹੀਆਂ ਨੇ। ਤੇ ਜਦੋਂ ਦਾ jaggu bhagwanpuria ਦੀ ਮਾਂ ਦਾ ਕਤਲ ਹੋਇਆ, ਉਸ ਤੋਂ ਬਾਅਦ ਆਸ਼ੰਕਾ ਇਹ ਵੱਧ ਗਈ ਸੀ ਕਿ jaggu bhagwanpuria ਆਪਣੀ ਮਾਂ ਦੇ ਕਤਲ ਦਾ ਬਦਲਾ ਲੈਣ ਲਈ ਪੂਰੇ ਪੰਜਾਬ ਭਰ ਦੇ ਵਿੱਚ ਟਾਰਗੇਟ ਕਿਲਿੰਗ ਕਰਾ ਸਕਦਾ ਹੈ, ਜਿਸ ਦੀ ਪਹਿਲੀ ਸਾਜ਼ਿਸ਼ ਹੀ ਨਾਕਾਮ ਹੋ ਗਈ ਹੈ, ਜਿਸ ਦੇ ਪਿੱਛੇ US ਦੇ ਵਿੱਚ ਬੈਠੇ ਹੋਏ ਗੈਂਗਸਟਰਾਂ ਦਾ ਹੱਥ ਹੈ। ਤੇ ਤੁਸੀਂ ਇੱਥੋਂ ਦੀ ਸੋਚ ਸਕਦੇ ਹੋ ਕਿ ਕਿੱਥੋਂ ਤੱਕ ਪੰਜਾਬ ਦੇ ਵਿੱਚ ਗੈਂਗਸਟਰ ਤੇ ਗੈਂਗਸਟਰ ਰਾਜ ਜਿਹੜਾ ਹੈ ਉਹ ਚੱਲ ਰਿਹਾ ਹੈ, ਕਿ US ਤੋਂ ਬੈਠ ਕੇ ਫੰਡਿੰਗ ਹੋ ਰਹੀ ਹੈ, ਇੱਥੇ ਦੇ ਜਿਹੜੇ ਛੋਟੇ-ਮੋਟੇ ਗੈਂਗਸਟਰ ਨੇ ਉਹਨਾਂ ਨੂੰ ਨਾਲ ਰਲਾ ਕੇ ਉਹਨਾਂ ਨੂੰ ਹਥਿਆਰ ਮੁਹੱਈਆ ਕਰਵਾਏ ਜਾ ਰਹੇ ਨੇ। ਕਿੰਨੇ ਆਸਾਨੀ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ Punjab Police ਅੱਗੇ ਹੋਰ ਕੀ ਕੁਝ ਖੁਲਾਸੇ ਕਰਦੀ ਹੈ। ਖੈਰ, ਕ੍ਰਾਈਮ ਚਾਰਟ ਦੀ ਸਟੋਰੀ ਦੇ ਵਿੱਚ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।